ਦੱਸਦੀ ਨਾ ਘਰੇ ਜਾ ਕੇ, ਮੇਰੇ ਬਿਨਾਂ ਪੁੱਛੇ ਤੇ ਮੇਰੇ ਮਗਰ ਗੁਰਦੁਆਰੇ ਲੈਣ ਕੀ ਗਈਆਂ। ਇਹਨਾਂ ਤਪਾ ਨਹੀਂ ਲੈ ਮੈਨੂੰ, ਮੈਂ ਤਾਂ ਬਾਹਰ ਹੋਈਆਂ ਪਈਆਂ। ਮੈਂ ਚਾਂਬਲੀਆਂ ਜਾਂਦੀਆਂ। ਦੁਖੀ ਕਰ ਮਾਰਿਆ ਨਾ ਬੰਦਾ, ਸ਼ਰਮ ਹੀ ਮੰਨ ਲੈਂਦਾ ਵੀ ਬੁੜੀ ਘਰੇ ਹੈ ਨਹੀਂ ਤੇ ਅਸੀਂ ਘਰੇ ਬਹਿ ਗਏ। ਨਾਲੇ ਮੈਂ ਬੰਦਿਆਂ ਨੂੰ ਵੱਢ ਕੇ ਗਈ, ਭਾਈ ਮੇਰੇ ਮਗਰ ਨਾ ਆਏ ਬੰਦੇ ਕਣਕ ਬੀਜਦੇ, ਘਰੇ ਰਿਓ ਜੀ। ਮੇਰੀਆਂ ਪ੍ਰਧਾਨਾਂ ਬਣ ਕੇ, ਮੇਰੀਆਂ ਸੱਸਾਂ ਬਣ ਕੇ, ਮੈਂ ਕਿਹਾ ਪਹਿਲਾਂ ਗੁਰਦੁਆਰੇ ਬੈਠੀਆਂ ਖਣੀ ਕਿੱਧਰ ਦੀ ਲੰਘੀਆਂ। ਮੈਂ ਕਿਹਾ ਮੂਹਰੇ ਪਹਿਲਾਂ ਕਿਵੇਂ ਗਈਆਂ? ਚੱਲ ਵੇ ਛੋਰਾ ਲਾ ਬਾਰੀ, ਇਹਨਾਂ ਨੂੰ ਤਾਂ ਹੈ ਨਹੀਂ ਘਰ ਬਾਰ। ਲਹੂ ਪੀਤਾ ਕਿੱਥੇ। ਦੱਸਦਾ ਖਣੀ ਜਿਹੜਾ ਵੀ ਬੁੜੀ ਤੋਂ ਬਾਹਰ ਹੋ ਜਾਓ ਤੂੰ। ਜਾ ਖੇਡ ਲੈ, ਖੇਡਿਆ ਜਾਂਦਾ ਤੂੰ ਇੱਥੇ। ਇਹਨਾਂ ਨੂੰ ਤਾਂ ਮੈਂ ਪੁੱਛਦੀ ਆ।
ਚਲੋ ਪੈ ਜਾਓ, ਚੱਕ ਕੇ ਖੇਡ ਜੋ, ਕੱਪੜੇ ਕੁੱਪੜੇ ਲਾਹ ਲਓ।
ਤੂੰ ਇੰਨਾ ਕੁ ਡਰਦੀ ਨਹੀਂ ਆ ਅਮਨ?
ਮੈਨੂੰ ਤਾਂ ਡਰ ਲੱਗਦਾ।
ਭੈਣੇ, ਤੂੰ ਦਵਾਈ ਲਈ ਆ ਚੁੱਪ ਕਰਕੇ, ਆਵਾਜ਼ ਤੇਰੀ ਨਿਕਲਦੀ ਨਹੀਂ, ਉਹੀ ਬੋਲੀ ਜਾਂਦੀ ਆ।
ਤੇ ਤੂੰ ਮੇਰੀ ਆਵਾਜ਼ ਤੋਂ ਲੈਣਾ ਕੀ ਆ?
ਆ ਸੌਂ ਜਾ 10 ਮਿੰਟ ਸੌਂ ਜਾ ਤੂੰ।
ਤੇ ਤੂੰ ਇੰਨਾ ਡਰਦੀ ਕਾਹਤੋਂ ਆ ਬਈ?
ਬਈ ਮੈਨੂੰ ਤਾਂ ਡਰ ਲੱਗਦਾ, ਉਹ ਆਣ ਕੇ ਆਪ ਨੂੰ ਬੋਲੂਗੀ। ਹਾਂ, ਉਹਨੇ
ਬੋਲੀ ਜਾਂਦੀ।
ਕੁਛ ਨਹੀਂ ਤਾਂ
ਉਹਨੇ ਮਨਾ ਕੀਤਾ ਸੀ।
ਤੇ ਬੋਲਣ ਨੂੰ ਆਪਾਂ ਗੁਰੂ ਘਰੇ ਹੀ ਗਏ ਸੀ, ਆਪਾਂ ਕੀ ਹੋਰ ਕਿਤੇ ਗਏ ਸੀ?
ਗੁਰਦੁਆਰਾ ਸਾਹਿਬ ਹੀ ਗਏ ਸੀ। ਹਾਂ।
ਉਹਨੇ ਮਨਾ ਕੀਤਾ ਸੀ, ਕਹਿੰਦੀ ਸੀ ਆਇਓ ਨਾ ਤੁਸੀਂ ਗੁਰਦੁਆਰੇ।
ਤੇ ਉਹਨੂੰ ਕੀ ਪਤਾ, ਉਹ ਤਾਂ ਲੰਗਰ ਦੀ ਸੇਵਾ ਕਰੀ ਜਾਂਦੀ ਸੀ। ਮੈਂ ਝਾਕੀ ਸੀਗੀ ਉਧਰ, ਕੋਮਲ ਲੰਗਰ ਹਾਲ ਕਿ ਨਹੀਂ ਆਟਾ ਗੁੰਨੀ ਜਾਂਦੀ ਸੀਗੀ।
ਹਾਂ,
ਉੱਥੇ ਬੈਠੀ।
ਉਹਨੂੰ ਬੜਾ ਪਤਾ।
ਜੇ ਉਹਨੂੰ ਪਤਾ ਲੱਗ ਗਿਆ ਦੀਦੀ ਫੇਰ ਫੇਰ ਕੀ ਹੋ ਜੂ?
ਫੇਰ ਦੀ ਫੇਰ ਵੇਖਾਂਗੇ।
ਹਾਂ,
ਇੱਕ ਦੂਜੇ ਦਾ ਨਾਂ ਲੈ ਲਾਂਗੇ।
ਬਸ ਆਪਾਂ ਪੈਰਾਂ ਤੇ ਪਾਣੀ ਨਹੀਂ ਪਾਂਗੇ ਇਹਦੇ ਹੱਥ ਤੋਂ ਜਾਵੜੀ।
ਐ ਕਹਿ ਦਾਂਗੇ ਗਈਆਂ ਤਾਂ ਸੀਗੀਆਂ ਪਰ ਕੋਮਲ ਨੇ ਕਿਹਾ ਸੀ ਸਾਨੂੰ।
ਹਾਏ,
ਚੱਲ ਕੋਈ ਨਹੀਂ ਫੇਰ।
ਤੇ ਤੂੰ ਸਾਡਾ ਨਾ ਪਵਾ ਦਿਓ।
ਆਏ ਕਿਵੇਂ ਜੁੱਤੀਆਂ ਮਾਰੂ?
ਵਾਹ।
ਕਿੱਥੇ ਆ ਗਈ?
ਕਿਵੇਂ ਪਈਆਂ ਪ੍ਰਧਾਨ ਬਣ ਕੇ ਖੜੀ ਖੜੀ।
ਹਾਏ ਹਾਏ,
ਨਹੀਂ, ਮੈਨੂੰ ਐਂ ਦੱਸੋ, ਤੁਹਾਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਮੇਰੇ ਮਗਰ ਗੁਰਦੁਆਰੇ ਜਾਏ ਤੁਸੀਂ?
ਹਾਂ,
ਹੈਂ?
ਅੱਜ ਤਾਂ ਗੰਗਾ ਹੀ ਨਹੀਂ ਬੀਬੀ ਗੁਰਦੁਆਰਾ ਸਾਹਿਬ।
ਤੂੰ ਕਦੋਂ ਵੇਖ ਲਿਆ? ਅਸੀਂ ਤਾਂ ਗਈਆਂ ਹੀ ਨਹੀਂ।
ਤੁਹਾਡੇ ਦੋ ਦੋ, ਮੇਰੇ ਚਾਰ ਅੱਖਾਂ, ਮੈਨੂੰ ਸਭ ਪਤਾ ਲੱਗਦਾ, ਮੈਂ ਨਿਆਣੀ ਨਹੀਂ। ਇਹਨਾਂ ਟਾਈਮਾਂ 'ਚ ਲੰਘ ਕੇ ਗਈ ਆ ਮੈਂ।
ਇਹਨੇ ਕਿਹਾ ਸੀਗਾ ਵੱਡੀ ਨੇ।
ਮੈਨੂੰ ਤਾਂ ਇਹਨੇ ਕਿਹਾ, ਇਹਨੇ ਕਿਹਾ ਸੀਗਾ।
ਕੀ ਤੂੰ ਪ੍ਰਧਾਨ ਕਾਹਤੋਂ ਬਣੀ ਕਰਦੀ ਬਈ? ਤੂੰ ਅੰਮਾ ਸਾਡੀ।
ਐਨੇ ਕਿਹਾ ਸੀ,
ਹਾਏ, ਮੈਂ ਕਦੋਂ ਕਿਹਾ ਸੀ? ਇਹਨੇ ਕਿਹਾ ਸੀ, ਇਹਨੇ ਕਿਹਾ ਸੀ ਵੱਡੀ ਨੇ।
ਤੂੰ ਹੀ ਕਿਹਾ ਸੀ, ਤੂੰ ਹੀ ਕਿਹਾ ਸੀ।
ਵੱਡੀ ਨੇ ਨਹੀਂ ਕਿਹਾ, ਮੈਨੂੰ ਇਹਨੇ ਕਿਹਾ ਸੀ।
ਤੁਹਾਨੂੰ ਐ ਨੀ ਘਰੇ ਕੋਈ ਹੈ ਨਹੀਂ ਤੇ ਉਹ ਖੇਤ ਕਣਕ ਬੀਜੀ ਜਾਂਦੇ, ਕੋਈ ਸ਼ਰਮ ਹੋਣੀ ਚਾਹੀਦੀ ਆ।
ਮੈਨੂੰ ਇਹ ਕਹਿੰਦੀ ਬੀਬੀ ਦਾ ਲੰਗਰ ਆ, ਮੈਨੂੰ ਇਹ ਕਹਿੰਦੀ ਬੀਬੀ ਤਾਂ ਲੰਗਰ ਹਾਲ ਚ ਹੋਗੀ, ਮੱਥਾ ਟੇਕ ਕੇ ਤੇ ਆਖਿਆ ਆਪਾਂ ਲੰਗਰ ਛਕ ਕੇ ਤੇ ਆ ਜਾਂਗੇ ਘਰੇ, 10 ਮਿੰਟ ਨਹੀਂ ਲੱਗਣੇ ਆਪਾਂ ਨੂੰ।
ਮੈਂ ਪਾਗਲ ਹੋ ਕੇ ਤਾਂ ਨੀ ਤੁਹਾਨੂੰ ਘਰੇ ਛੱਡ ਕੇ ਗਈ ਸੀ। ਤੇ ਜੇ ਘਰੇ ਜੇ ਬਾਈ ਚਾਂਸ ਉਹ ਚੀਜ਼ ਲੈਣੀ ਆ ਜਾਂਦੀ ਖੇਤੋਂ ਫੇਰ ਹਜਾ ਦਾ ਲੈਂਦਾ? ਬੱਗਾ ਝਾਟਾ ਤਾਂ ਮੇਰੇ ਹੀ ਫੜਾ ਜਾਣਾ ਸੀ ਵੀ
ਅਸੀਂ ਤਾਂ
ਓਹੋ ਬੇਟੀ, ਬੇਬੇ 10 ਮਿੰਟ ਹੀ ਲਾ ਕੇ ਆਏ ਅਸੀਂ।
ਲੈ ਨਿਕਲ ਗਈ ਸਾਰੀਆਂ ਨੂੰ ਘਰੋਂ।
ਭੂਆ ਬੈਠੀ ਸੀ ਆਪਣੀ ਫਿਰ ਉਧਰਲੇ ਘਰੇ।
ਬੈਠੀ ਸੀ ਭੂਆ, ਭੂਆ ਉਧਰ ਗਿਆ, ਖਿਆਲ ਰੱਖੇ ਕਿ ਇੱਧਰ ਰੱਖੇ? ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਨੀ ਚੱਲ ਕੋਈ ਨੀ ਬੀਬੀ, ਤੂੰ ਤਾਂ ਬਾਹਲਾ ਐ ਕਰਦੀ ਹੁੰਨੀ ਆ।
ਭੂਆ ਨੂੰ ਬਿਠਾ ਕੇ ਗਈਆਂ, ਭੂਆ ਨੇ ਸਾਨੂੰ ਭੇਜਤਾ।
ਕਰਦੀ ਆ ਬਾਲਾ। ਖੜਨਾ ਹੋ ਜਾ ਇੱਥੇ ਮੇਰੇ ਕੋਲ, ਪਾਣੀ ਲੈ ਚੱਲ।
ਭੂਆ ਕਹਿੰਦੀ ਚੀਕੂ ਲਿਆਈ।
ਜਾ ਅਮਨ, ਪਾਣੀ ਲੈ ਕੇ ਆ।
ਚੱਲ।
ਤੇਰਾ ਨਾਂ ਲਿਆ ਸੀਗਾ।
ਇਹਨੇ ਮੇਰਾ ਲਿਆ ਸੀਗਾ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੇਰੇ ਤੇ ਆ ਕੇ ਨਾ ਗੱਲ ਛੱਡਿਓ ਜੇ।
ਤੇ ਮੈਂ ਉਹਨੂੰ ਕਿਹਾ ਸੀ, ਉਹਦਾ ਤਾਂ ਤੂੰ ਲਿਆ ਨੀ।
ਮੈਂ ਤਾਂ ਦੋਹਾਂ ਨੂੰ ਹੀ ਨਹੀਂ ਕਿਹਾ ਸੀ, ਮੈਂ ਤਾਂ ਅੱਡੀ ਸੀਗੀ।
ਹਾਂ,
ਤੂੰ ਮੈਨੂੰ ਕਿਹਾ
ਹਾਂ,
ਤਿਆਰ ਤਾਂ ਸਭ ਤੋਂ ਪਹਿਲਾਂ ਤੂੰ ਹੀ ਹੋਈ ਸੀ ਝਾਂਕੇ ਪਾ ਕੇ।
ਸੀਗਾ।
ਤੇ ਤੂੰ ਆਖਿਆ ਸੀ ਆਪਾਂ ਇੱਕੋ ਜਿਹੇ ਲੀੜੇ ਪਾ ਕੇ ਜਾਵਾਂਗੇ,
ਕੁਝ ਲੀੜੇ ਤੇ ਮੈਂ ਇਹ ਤਾਂ ਨਹੀਂ ਕਿਹਾ ਸੀ ਨਾਲ ਝਾਂਕੇ ਵੀ ਪਾ ਕੇ ਜਾਣੇ ਆ।
ਤੇ ਲੈ ਝੌਂਕੇ ਤੂੰ ਪਾ ਲੈਂਦੀ।
ਨਹੀਂ ਨਹੀਂ ਦੀਦੀ, ਤੂੰ ਨਹੀਂ ਆਖਿਆ ਸੀਗਾ ਜਾਣਾਗਾ।
ਇਸੇ ਨਹੀਂ ਕਿਹਾ ਸੀ ਅੜੀਏ,
ਹਾਂ,
ਮੇਰੇ ਝੁਮਕਿਆਂ ਤੋਂ ਹੀ ਲੱਗੀ ਜਾਣਗਾ।
ਮੈਨੂੰ ਤਾਂ ਆਪ ਮੈਨੂੰ ਇਹ ਕਹਿੰਦੀ ਤੂੰ
ਸੁਣ ਲੀਆਂ।
ਵੇਚੇ ਨੂੰ ਲੜਦੀ ਹੋ, ਮੈਨੂੰ ਪਾਣੀ ਲਿਆ ਦਿਓ, ਲੜ ਪੋ ਇੱਥੇ ਜੁੰਡੋ ਜੁੰਡੀ ਹੋ ਜਾਓ।
ਇਹਨੂੰ ਤੂੰ ਕਿਹਾ ਹੋਊਗਾ ਤੇ ਇਹਨੇ ਮੈਨੂੰ। ਹਾਂ,
ਤੈਨੂੰ ਹੋਰ ਕੋਈ ਕੰਮ ਵੀ ਆਉਂਦਾ?
ਲਿਆ ਦੇ ਪਾਣੀ।
ਨਾ ਤੂੰ ਲਿਆ।
ਤੇ ਤੂੰ ਲਿਆ, ਮੈਨੂੰ ਗਾਲਾਂ ਪਵਾਤੀਆਂ ਜਾ, ਮੈਂ ਤੂੰ ਪਾਣੀ ਲੈ ਕੇ ਆ।
ਮੈਨੂੰ ਤਾਂ
ਆ ਵੇ, ਮੈਂ ਤਾਂ ਚੱਕ ਕੇ ਹੀ ਪੀ ਲੈਣੀ ਆ। ਮੁੜ ਜਾ ਕਿਤੇ ਨਹਿਰ 'ਚ ਛਾਲ ਮਾਰ ਕੇ ਤੁਸੀਂ ਉਧਰ ਨੂੰ ਨਿਕਲਣ ਵਾ ਤਾਂ ਨਹੀਂ ਜਾਨ ਨਿਕਲੀ ਤੁਹਾਡੀ। ਇੱਥੇ ਧਰੀਆਂ ਪਈਆਂ ਸੀ ਮੇਰੇ ਕਰਮਾਂ 'ਚ, ਮੈਂ ਛੜੇ ਹੀ ਰੱਖ ਲੈਂਦੀ।
ਤੂੰ ਲਿਆ ਦਿੰਦੀ।
ਜਾਨ ਜੀ ਝਾਕੀ ਇੰਨੀ ਹੈਗੀ।
ਤੇ ਮੈਂ ਤਾਂ ਝੱਕ ਨਾ ਮਿੱਠੀਆਂ ਬਾਂਦਰੀਆਂ ਬਣ ਕੇ ਜਦੋਂ ਜਾਣ ਮੌਕੇ ਤਾਂ, ਤੇ ਹੁਣ ਮੈਨੂੰ ਦੁਆਲੇ ਕਰਤਾ ਬੁੜੀ ਨੇ।
ਤੇ ਫਿਰ ਕੀ ਹੋ ਗਿਆ?
ਤੇ ਆਖਿਆ ਹੀ ਜਦੋਂ ਤੂੰ ਸੀਗਾ ਪਰੇ ਹੋ, ਮੈਂ ਤਾਂ ਜਾਨੀ ਮਾਰੂੰਗੀ, ਮੈਂ ਤਾਂ ਜਾਨੀ ਆ, ਬੋਲੀ ਜਾਓ।
ਆਖਿਆ ਪਰ ਤੂੰ ਧੱਕੇ ਮਾਰਦੀ ਆ। ਮਾਰੇਂਗੀ ਤੂੰ ਧੱਕੇ। ਹਾਂ, ਬੋਲੀ ਜਾਓ।
ਹਾਂ,
ਤੂੰ ਦੀਦੀ, ਤੂੰ ਮੇਰਾ ਇੰਨਾ ਕਰਦੀ, ਤੂੰ ਵੀ ਮੇਰਾ ਨਾ ਮੇਰੇ ਤੇ ਆ ਗਈ।
ਤੇ ਮੈਂ ਹੋਰ ਕੀ ਕਵਾਂ ਫਿਰ? ਆਪਦੀ ਜਾਨ ਤਾਂ ਮੈਂ ਬਚਾਉਣੀ ਐ।
ਹਾਂ, ਮੇਰੀ ਜਾਨ ਸੂਲੀ ਚ ਪਾ ਦੇ, ਹੁਣ ਮੇਰਾ ਖਾਣਾ ਨਹੀਂ ਛੁੱਟਣਾ।
ਕੋਈ ਨੀ, ਤੇਰੇ ਨਾਲ ਤਾਂ ਆਪੇ ਹਟ ਜਾਂਦੀ ਲੜ ਲੁੜ ਕੇ।
ਹਟ ਜਾਂਦੀ ਆ ਲੜ ਲੁੜ ਕੇ, ਉਹਨੇ ਹਟਣਾ ਨਹੀਂ ਨਾ।
ਹਾਂ,
ਹੁਣ ਆ ਜਾਓ, ਹੁਣ ਬਸ ਕਰੋ,
ਆ ਤਾਂ ਗਈਆਂ, ਹੋਰ ਕਿੰਨਾ ਪਾ ਦਈਏ?
ਬਹਿ ਜਾਓ ਫਿਰ।
ਬਹਿ ਜਾ, ਕੋਈ ਨਹੀਂ, ਤੈਨੂੰ ਪੁੱਛ ਕੇ ਨਹੀਂ।
ਨੀ ਭੈਣੇ, ਉਹਨੂੰ ਕਿੱਥੇ ਪਾਣੀ ਲਿਆ ਦੇ ਘੁੱਟ ਬੀਬੀ ਨੂੰ।
ਆਪੇ ਵੀ ਲੂਗੀ,
ਹੁਣ ਗਈ ਤਾਂ ਹੈਗੀ ਆ ਪੀਣ,
ਆਪੇ ਵੀ ਆਊਗੀ। ਮੈਂ ਕਿ ਫੇਰ ਬਹਿ ਗਈਆਂ।
ਬਈ ਮੇਰੇ ਨਾਲ ਕੋਮਲੇ ਜੁੜ ਕੇ ਜੇ ਨਾ ਬੈਠ, ਸਿੱਧੀ ਗੱਲ ਆ।
ਤੇ ਤੂੰ ਪਰੇ ਨੂੰ ਹੋ ਜਾ।
ਨਹੀਂ,
ਤੂੰ ਹੋ ਜਾ ਪਰੇ ਨੂੰ,
ਆ ਕਿੱਧਰ ਹੋਵਾਂ? ਥੱਲੇ ਮੈਂ ਜਾ,
ਇੱਧਰ ਨੂੰ ਹੋ, ਉਧਰ ਨੂੰ ਹੋ।
ਪਰੇ ਨੂੰ ਹੋ।
ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਕਿ ਹੈ ਨਹੀਂ?
ਕਿਆ
ਕਿਆ
ਖਾਲੀ ਵੇਚ ਕੇ ਤੇ ਆਹ ਕੀ ਕਰੀ ਜਾਂਦੇ ਹੋ?
ਕੀ ਹੋ ਗਿਆ?
ਉੱਥੇ ਤਾਂ ਬੜੇ ਗੋਡੇ ਨਾਲ ਗੋਡੇ ਜੜ ਕੇ ਲੰਗਰ ਥਾਲੀਆਂ ਭਰਾ ਭਰਾ ਖਾਈ ਜਾਂਦੀਆਂ ਸੀ, ਹੁਣ ਤੁਹਾਨੂੰ ਮੌਤ ਪੈਂਦੀ ਬੈਂਦੀਆਂ ਨਾਲ। ਹਾਂ,
ਹਾਏ
ਤੂੰ ਸਾਹਮਣੇ ਵੇਖੀ ਗਈ
ਵੇਖੀ ਗਈ, ਵੇਖਣਾ ਹੀ ਸੀ।
ਨੀ ਮੈਂ ਮਰ ਜਾ,
ਭਲਾ ਅਸੀਂ ਲੰਗਰ ਖਾਧਾ ਹੀ ਨਾ ਹੋਵੇ।
ਚਾਰ ਚਾਰ ਰੋਟੀਆਂ ਖਾ ਕੇ ਆਈਆਂ, ਖਾਧਾ ਨਾ ਹੋਵੇ।
ਰੋਟੀ ਵੀ ਗਣੀ ਗਈ।
ਨੀ ਮੈਂ ਮਰ ਜਾ।
ਗਿਣੀ ਆ ਮੈਂ, ਮੇਰੇ ਚਾਰ ਅੱਖਾਂ ਚਾਰ ਦੋ ਨਹੀਂ, ਲੋਕਾਂ ਦੇ ਹੋਣਗੇ ਦੋ।
ਹਾਏ
ਬੀਬੀ ਆਟਾ ਤਾਂ ਨਹੀਂ ਉਵੇਂ ਫੜਾ ਗਈ।
ਬੀਬੀ, ਘਰੇ ਤਾਂ ਗਿਣਨੀਆਂ, ਗੁਰਦੁਆਰੇ ਵਾਲੀਆਂ ਤਾਂ ਨਾ ਗਿਣਿਆ ਕਰ।
ਗਿਣਿਆ ਨਾ ਕਰ, ਖੜੀ ਹੋ ਨੀ ਤੂੰ, ਚੱਲ ਪਾਣੀ ਲੈ ਕੇ ਆ।
ਹਜੇ ਪੀਤਾ ਹੀ ਨਹੀਂ ਪਾਣੀ।
ਥੋਥੋ ਹੀ ਪੀਉਂਗੀ ਮੈਂ।
ਜਾ ਕੋਮਲੇ ਲਿਆ ਦੇ।
ਜਾ ਲਿਆ ਦੇ।
ਨਹੀਂ ਬੀਬੀ, ਆਪਣੇ ਸੂਟ ਸੇਮ ਸੇਮ ਵਾਲੀ।
ਮੈਂ ਇਹ ਖੜੀ ਹੋ ਜਾ, ਤੁਸੀਂ ਲੱਛਣ ਨਾ ਕਰੋ ਮੇਰੇ ਨਾਲ।
ਬਈ ਮੈਨੂੰ ਨਾ ਆਖੀ ਮਾਮਣ ਪਾਣੀ ਪੂਣੀ, ਮੈਂ ਨਹੀਂ ਲਿਆ ਕੇ ਦੇਣਾ।
ਜਾ ਤੂੰ ਪਾਣੀ ਲਿਆ ਦੇ, ਆਪਾਂ ਦੱਸ।
ਬਈ ਜਾ ਤੂੰ ਲਿਆ ਕੇ ਦੇ, ਤੂੰ
ਤੂੰ ਲਿਆ ਕੇ ਦੇ, ਤੂੰ ਜਾ,
ਤੂੰ
ਤੂੰ ਜਾ, ਤੂੰ ਜਾ ਉਡਾ।
ਤੂੰ ਜਾ, ਤੂੰ ਜਾ, ਨੇੜੇ ਬੈਠੀ ਆ।
ਤੂੰ ਜਾ ਕੋਮਲੇ ਭੱਜ ਜਾ।
ਨਾ ਬਈ ਤੁਸੀਂ ਜਾ, ਮੈਨੂੰ ਨੀ ਆਪਾਂ ਨੂੰ
ਆਪਾਂ ਦੱਸ
ਆਪਾਂ ਤਾਂ ਆਪ
ਤਾਂ ਆਪ ਨੀ ਪਤਾ।
ਮੈਨੂੰ ਖਾ ਲਿਆ ਤੂੰ ਆਦਾ ਫੋਨ।
ਨਹੀਂ, ਮੈਂ ਨਹੀਂ ਵਿਖਾਉਣਾ, ਮੇਰੇ ਨਾਲ ਨਾਲ ਲੜ ਦੂੰਗਾ, ਨਾਲ ਮੈਂ ਫੋਨ ਵਿਖਾਵਾਂ।
ਆਪਦਾ ਚੱਕ ਲੈ ਫੋਨ।
ਹੁਣ ਪਾਣੀ ਲਿਆਉਣਾ ਕਿ ਜੁੱਤੀ ਚੱਕਾਂ?
ਅਸੀਂ ਨਹੀਂ ਲਿਆਉਣਾ।
ਲਿਆ ਕੇ ਦੇਣਗੀਆਂ।
ਮੈਂ ਤਾਂ ਆਪ ਨਹੀਂ ਲਿਆ ਕੇ ਦੇਣਾ, ਇਸ ਲਿਆ ਕੇ ਦੋ।
ਮੈਂ ਤਾਂ ਆਪ ਨਹੀਂ ਜਾਈਦਾ।
ਗਲਾਸ ਤਾਂ ਮੈਂ ਇੱਕ ਹੀ ਪੀਣਾ, ਹੁਣ ਤਿੰਨ ਆਉਣਗੇ।
ਹਾਏ, ਆ ਮੈਂ ਲਿਆ ਦੇ ਨੀ, ਲਿਆ ਦੇ ਪਾਣੀ ਜਾ।
ਆ ਆ ਤੂੰ ਜਾ ਉਡਾ ਦੇ।
ਨਹੀਂ, ਮਰੀ ਜਾਂਦੀਆਂ, ਮਰੀ ਜਾਂਦੀਆਂ ਕਦੋਂ ਦੀ। ਐਵੇਂ ਨੀ ਉੱਠੂਗੀ। ਐ ਚੱਕ ਪਾਣੀ ਪੀ ਲੈ।
ਮੱਚ
ਹਾਏ, ਨੇੜੇ ਹੀ ਬੋਤਲ ਭਰੀ ਬੈਠੀ ਵੀ ਐਂ ਸਰ ਜੂਗਾ।
ਕਿੱਥੋਂ ਨਸ਼ਟੀਆਂ ਧਰੀਆਂ ਪਈਆਂ ਸੀ। ਉੱਠ ਕੇ ਪੱਠੇ ਪੁੱਠੇ ਪਾ ਲਓ, ਬੇਸ਼ਰਮੀ ਨਾ ਵਿੱਢੋ।
ਬਈ ਅੱਜ ਮੈਥੋਂ ਪੱਠੇ ਨਹੀਂ ਪੈਣੇ।
ਕੀ ਗੱਲ ਲੱਗੀ ਤੇਰੇ ਅੱਜ? ਕੀ ਤੇਰੇ ਕੀ ਹੋਇਆ?
ਮੈਥੋਂ ਧੌਣ ਦੁਖੀ, ਨਾਲ ਢੂਈ ਦੁਖਦੀ ਆ।
ਤੇਰੇ ਤਾਂ ਦੁਖੀ ਜਾਂਦੀ ਰਹਿੰਦੀ, ਤੇਰੀ ਨਹੀਂ ਹਟਦੀ। ਜਿਉਂ ਵਿਆਹ ਕੇ ਆਈ ਆ, ਤੇਰੀ ਢੂਈ ਤਾਂ ਸਾਥੋਂ ਹਟੀ ਨਹੀਂ, ਤੇਰਾ ਇਲਾਜ ਨਹੀਂ ਸਾਥੋਂ ਹੋਇਆ ਜੇ ਤੂੰ ਆਖੇਂ।
ਬਈ ਮੈਥੋਂ ਤਾਂ ਅੱਜ ਤੁਰਿਆ ਨਹੀਂ ਜਾਂਦਾ, ਮੇਰੀਆਂ ਤਾਂ
ਉੱਥੇ ਧੱਕੇ ਖਾਣਗੇ ਜੀ, ਉੱਥੇ ਕਿਵੇਂ ਜਾਂਦੀ? ਤੁਰਿਆ ਨਹੀਂ ਜਾਂਦਾ।
ਮੈਂ ਤਾਂ ਇਹ ਲੈ ਗਈਆਂ, ਕਹਿੰਦੀਆਂ ਚੱਲ ਜਾ ਵੜਦੀ।
ਆ ਲੈ ਬੀਬੀ ਪਾਣੀ। ਬੀਬੀ, ਮੈਨੂੰ ਨਾ ਮੈਨੂੰ ਜ਼ੁਕਾਮ ਵੀ ਹੋਇਆ ਪਿਆ, ਮੇਰਾ ਸਿਰ ਵੀ ਦੁਖਦਾ ਪਿਆ, ਲੱਤਾਂ ਵੀ ਦੁਖਦੀਆਂ ਪਈਆਂ, ਮੇਰੇ ਤੇ ਤਰਸ ਖਾ ਲਿਆ ਕਰੋ।
ਪੱਠੇ ਪਾ ਲਾ। ਹੁਣ ਪੇਕਿਆਂ ਨੂੰ ਕਹਿ ਦੇ ਕਰਦੇ ਪਾ ਜਾਣਗੇ ਪੱਠੇ, ਕਰੋ ਫੋਨ।
ਮੈਂ ਚਲੋ। ਕਰਦੀ ਆਂ।
ਬੀਬੀ, ਪੇਕਿਆਂ ਤੇ ਨਾ ਜਾਇਆ।
ਜਾਊਂਗੀ ਫਿਰ ਮੈਂ, ਹੋਰ ਕੰਮ ਕੌਣ ਕਰੇ? ਵਿਆਹ ਕੇ ਲਿਆਂਦਾ।
ਤੇ ਅੱਜ ਤੂੰ ਪਾ ਦੇ।
ਕਿਉਂ, ਮੈਂ ਕਿਉਂ ਪਾਵਾਂ? ਸਾਰੀ ਉਮਰ ਪੱਠੇ ਪਾਏ ਆ ਮੈਂ, ਠੇਕਾ ਮਾਰਿਆ ਮੈਂ?
ਜਦੋਂ ਦੀਆਂ ਅਸੀਂ ਆਈਆਂ, ਉਦੋਂ ਦੀਆਂ ਤਾਂ ਵਿਹਲੀ ਬੈਠੀ।
ਮੈਂ ਵਿਹਲੀ ਬਹਿਣਾ ਨਹੀਂਗਾ। ਮੈਂ ਵੀ ਨਹੀਂ ਆਪਦੀ ਸੱਸ ਨੂੰ ਕਦੇ ਆਖਿਆ ਸੀ ਬੀਬੀ ਕੰਮ ਕਰ ਲੈ ਉੱਠ ਕੇ।
ਅਸੀਂ ਦੇਖਣ ਆਈਆਂ ਸੀ।
ਦੇਖਣ ਆਈਆਂ ਸੀ। ਤੁਹਾਡੀਆਂ ਨੂੰਹਾਂ ਵੀ ਕਹਿਣਗੀਆਂ ਅਸੀਂ ਦੇਖਣ ਆਈਆਂ ਸੀ।
ਕੋਈ ਨਹੀਂ।
ਇਹ ਤਾਂ ਟਾਈਮ ਆਈ ਜਾਂਦਾ।
ਅਸੀਂ ਤਾਂ ਕਹਿੰਦੇ ਨਹੀਂ ਗੇ। ਹਾਂ।
ਤੇਰੇ ਵਰਗੀ ਤਾਂ ਮੁੜ ਕੇ ਇੱਥੇ ਲੱਗ ਗਈ ਹੁੰਦੀ ਐ, ਕਰਦੀ ਐ ਮੁੜ ਕੇ।
ਅਸੀਂ ਲਿਆਉਣੀਆਂ ਹੀ ਨਹੀਂ।
ਜਦੋਂ ਹੁਣ ਇੰਨੀ ਚੱਲਦੀ ਆ, ਨੂੰਹਾਂ ਮੂਹਰੇ ਕੀ ਕਰੋਗੀਆਂ?
ਨੌਕਰੀ ਵਾਲੀਆਂ ਲਿਆਵਾਂਗੇ।
ਲਿਆਉਂਗਾ ਨੌਕਰੀ ਵਾਲੀ ਤਾਂ ਆਪੇ ਨੌਕਰੀ ਤਾਂ ਮੂੰਹ ਚ ਪਾਊਗੀ, ਰੋਟੀ ਤਾਂ ਤੋੜ ਕੇ ਖਾਣੀ ਪੈਣੀ।
ਕੋਈ ਨਹੀਂ, ਉਹ ਤਾਂ ਤੋੜ ਕੇ ਅਸੀਂ ਖਾ ਲਾਂਗੇ। ਅਸੀਂ ਕਿਸੇ ਤੋਂ ਪਾਣੀ ਨਹੀਂ ਮੰਗਦੇ, ਅਸੀਂ ਆਪ ਉੱਠ ਕੇ ਪੀ ਲਿਆ ਕਰਾਂਗੇ।
ਆਹੋ।
ਮਾੜਾ ਜਿਹਾ ਤੁਰ ਕੇ ਕੀ ਆ ਗਿਆ, ਪਾਣੀ ਮੰਗ।
ਉਹਨੇ ਕੁ ਤਾਂ ਗਿੱਟੇ ਗੋਡੇ ਸਾਡੇ ਕੰਮ ਕਰਨਗੇ।
ਜਦੋਂ ਆਪਾਂ ਉੱਥੋਂ ਤੁਰ ਕੇ ਆ ਸਕਦੇ ਤੇ ਰਸੋਈ 'ਚ ਨਹੀਂ ਜਾ ਸਕਦੇ?
ਮੈਂ ਨਹੀਂ, ਤੇਰੀ ਜੀਭ ਥੋੜੀ ਜ਼ਿਆਦਾ ਨਹੀਂ ਚੱਲਦੀ, ਮੈਂ ਕੈਂਚੀ ਨਾ ਲਿਆਵਾਂ ਉੱਠ ਕੇ? ਪਾਣੀ ਤਾਂ ਮੈਂ ਫੇਰ ਹੀ ਪੀ ਲੂੰ।
ਬੰਦਾ ਬਿਮਾਰ ਸ਼ਿਮਾਰ ਵੀ ਵੇਖ।
ਜੇ ਤੂੰ ਵੱਡੀ ਐ ਦਾ ਮਤਲਬ ਇਹ ਨਹੀਂ ਤੂੰ ਮੇਰੀ ਅੰਮਾ।
ਹਾਂ, ਬਿਮਾਰ ਸ਼ਿਮਾਰ।
ਕੀ ਤੇਰੇ ਬਿਮਾਰ ਨੂੰ ਕੀ ਹੋਇਆ? ਜਲੇਬੀਆਂ ਤਾਂ ਵਹਿੰਦੀਆਂ ਖਾ ਲੀਆਂ।
ਜਲੇਬੀਆਂ ਮੈਂ
ਆ ਡੋਲੀ ਜਿਹੀ ਵਾਧੂ, ਆ ਡੋਲੀ ਜਲੇਬੀਆਂ ਦੀ ਭਰੀ।
ਹੋਰ ਲਿਆਈ ਐ?
ਹੋਰ।
ਬਾਬੇ ਨੇ ਪਾ ਕੇ ਦਿੱਤੀਆਂ। ਹੁਣ ਤੇ ਹੁਣ ਨਹੀਂ ਬਿਮਾਰ। ਨੀ ਵੇਖ ਨੀ ਗਿਰ ਜਾ।
ਛੱਡ ਦੇ।
ਨੀ ਵੇਖ ਗਿਰ ਜਾ, ਵੇਖੋ ਕਰਦੀਆਂ। ਨੀ
ਮੈਂ ਪਹਿਲਾਂ ਚੱਕੀ ਸੀ ਡੋਲੀ।
ਛੱਡ ਦੇ।
ਨੀ ਹੁਣ ਨਹੀਂ ਬਿਮਾਰ ਦੁਸ਼ਮਣਾ।
ਹਾਏ, ਹਾਏ, ਸਾਰੇ ਲੈ ਗਈ ਮੇਰੇ ਯਾਰ।
ਹੁਣ ਨਹੀਂ ਬਿਮਾਰ।
ਛੱਡ ਦੇ।
ਨੀ ਵੱਡੀਏ, ਹੁਣ ਤੇਰੇ ਜ਼ੁਕਾਮ ਕਿੱਧਰ ਗਿਆ? ਹੁਣ ਨਹੀਂ ਲੱਗਦਾ, ਨਹੀਂ ਮਰਦੀ ਜ਼ੁਕਾਮ ਨਾਲ।
ਛੱਡ ਦੇ।
ਨੀ ਮੈਂ ਮਰ ਅੱਜ ਤਾਂ ਢੂਈ ਦੁਖਦੀ ਆ ਵਿਚਾਲੜੀ ਦੀ ਤਾਂ, ਵਿਚਾਲੜੀ ਦੀ ਤਾਂ ਢੂਈ ਦੁਖਦੀ ਆ।
ਇਹਦਾ ਹੱਥਾਂ ਨਾਲ ਖਿੱਚ।
ਹਾਂ ਬੀਬੀ, ਫਿਰ ਮੈਂ ਢੋ ਜੇ ਲਾ ਕੇ ਬੈਠੀ ਐ।
ਨੀ ਤੇਰੇ ਚ ਜ਼ੋਰ ਤਾਂ ਤੇਰੇ ਚ ਸਾਰਿਆਂ ਨਾਲੋਂ ਜ਼ਿਆਦੇ ਆ, ਊਂ ਤੇਰੀ ਢੂਈ ਦੁਖਦੀ ਆ।
ਹਾਏ।
ਇੱਧਰ ਵੀ।
ਛੱਡ ਦੇ ਕੋਮਲ, ਛੱਡ ਦੇ।
ਸਾਰਿਆਂ ਨਾਲੋਂ ਜ਼ਿਆਦੇ ਜ਼ੋਰ।
ਛੱਡ ਦੇ।
ਛੱਡ ਦੇ।
ਜੋੜ।
ਛੱਡ ਦੇ।
ਮੈਂ ਮਰ ਜਾਂ। ਛੱਡ, ਛੱਡ। ਨੀ ਬਾਂਦਰਾਂ ਨਾਲੋਂ ਭੈੜੀਆਂ, ਨੀ ਮੈਂ ਮਰ ਜਾਂ, ਡੋਲੀ ਤੋੜਤੀ ਨੀ, ਡੋਲੀ, ਨੀ ਡੋਲੀ, ਨੀ ਡੋਲੀ ਤੋੜਤੀ, ਡੋਲੀ ਤੋੜਤੀ।
ਮੈਂ ਨੀ ਤੋੜੀ, ਕੋਮਲ ਨੇ ਤੋੜੀ ਆ।
ਹਾਏ, ਨਹੀਂ, ਨਹੀਂ ਖਿੱਚੀ ਇਹਨੇ।
ਦੁਸ਼ਮਣਾਂ ਨੇ ਪਤਾ ਨਹੀਂ ਪੱਠੇ ਪਾਏ ਆ ਕਿ ਨਹੀਂ ਮੇਰੀਆਂ ਨੇ। ਸੱਚੀ ਮੈਨੂੰ ਤਾਂ ਬਾਹਲਾ ਤਪਾਉਂਦੀਆਂ ਇਹ। ਨੀ ਪ੍ਰੀਤੀ।
ਨੀ ਪ੍ਰੀਤੀ, ਨੀ ਪ੍ਰੀਤੀ, ਨੀ ਆਵਾਜ਼ ਹੀ ਨਹੀਂ ਦਿੰਦੀ, ਖਣੀ ਕਿ ਜਲੇਬੀ ਧਰ ਕੇ ਬੈਠੀ ਹੈ ਮੂੰਹ 'ਚ ਦੁਸ਼ਮਣ।
ਨੀ ਕਿੱਥੋਂ ਬੀਬੀ ਜਲੇਬੀ, ਕੀ ਗੱਲ ਐ? ਕੀ ਹੋ ਗਿਆ?
ਘੰਟਾ ਹੋ ਗਿਆ ਆਵਾਜ਼ਾਂ ਮਾਰਦੇ ਨੂੰ, ਗੱਲ ਨਹੀਂ ਸੁਣਦੀ ਮੇਰੀ।
ਮੇਰੀਆਂ ਜਲੇਬੀਆਂ ਹੀ ਗਿਣੀਆਂ ਨੀ ਬੀਬੀ ਤੂੰ ਕਦੋਂ ਦੀਆਂ।
ਨੀ ਮੈਂ ਮਰ ਜਾ।
ਕੀ ਹੋ ਗਿਆ?
ਆ ਕਿੱਥੋਂ ਸਿੱਖਿਆ ਵੀ ਆਏ ਲੀੜੇ ਲਾਹੀ ਦਿੰਦੇ ਜਵਾਕਾਂ ਦੇ? ਨੀ ਕਿਹਨੇ ਸਿਖਾਇਆ ਇਹ? ਨੀ ਮੈਂ ਮਰ ਜਾ।
ਮੈਂ ਸਿਖਾਇਆ।
ਨੀ ਵਾਹ ਖਰੋ, ਨੀ ਵਾਹ। ਕਰ ਦੋਗਾ ਗਾਂਹ ਮੈਨੂੰ ਤਾਂ ਤੁਸੀਂ ਦਿਸੀ ਜਾਂਦਾ ਮੈਨੂੰ ਤਾਂ।
ਲੈ, ਆਈਂ ਪੁੱਠੇ ਸਿੱਧੇ ਲਾਹ ਲਾਹ ਸੁੱਟ ਦੇਈਦੇ ਆ। ਆਹ।
ਭਾਈ ਜਵਾਕ ਤਾਂ ਮੈਂ ਵੀ ਪਾਲੇ ਆ, ਪਰ ਤੁਹਾਡੇ ਨਾਲ ਦੇ ਜਵਾਕ ਨਹੀਂ ਪਾਲਣੇ।
ਤੇ ਅਸੀਂ ਕਿਹੜਾ ਵੇਖਣ ਆਈਆਂ ਸੀ, ਸਿੱਧੇ ਲਾਹੁੰਦੇ ਸੀ ਕਿ ਪੁੱਠੇ ਲਾਹੁੰਦੇ ਸੀ?
ਸਿੱਧੇ ਹੀ ਲਾਹੁੰਦੇ ਸੀ।
ਜਾਂ ਤਾਂ ਵੀਡੀਓ ਬਣਾ ਕੇ ਰੱਖਦੀ, ਫੇਰ ਆ ਕੇ ਵੇਖ।
ਹੁਣ ਤੂੰ ਬਣਾ ਲਈ ਤੇਰਿਆਂ ਦੀ, ਤੇ ਗਾਂਹ ਨੂੰਹਾਂ ਨੂੰ ਵਿਖਾਈਂ ਵੀ ਮੈਂ ਤਾਂ ਐਂ ਪਾਲਿਆ ਪੁੱਠੀ ਪਜਾਮੀ ਲਾਹ ਕੇ, ਸਣੇ ਲੱਤ 'ਚ ਨਿੱਕਰ ਲਾਹ ਕੇ ਮੈਂ ਸਿਖਾ ਪਾਲਿਆ ਕੇ।
ਕਿਹਾ ਕਰੂੰ।
ਤੈਨੂੰ ਦੱਸੂ ਤੈਨੂੰ ਵੱਲ ਤੈਨੂੰ।
ਮੈਂ ਤਾਂ ਐਂ ਕਿਹਾ ਕਰੂੰ।
ਤੇ ਵੀਡੀਓ ਬਣਾ ਕੇ ਰੱਖ ਲੈ, ਮੈਨੂੰ
ਉਹ ਦੂਜੀਆਂ ਨੂੰ ਪੁੱਛ ਲਈ, ਉਹ
ਨਹੀਂ, ਮੈਨੂੰ ਜੇ ਮੱਤਾਂ ਦਿੰਨੀ ਆ ਤੇ ਤੂੰ ਵੀਡੀਓ ਬਣਾ ਕੇ ਰੱਖ ਕੇ ਮੇਰੇ ਸਿਰ 'ਚ ਚੜ੍ਹਦੀ ਕਿਵੇਂ ਤੂੰ?
ਹੁਣ ਫੋਨ ਹੀ ਹੈ ਨਹੀਂ ਕੋਈ।
ਹੈ ਨਹੀਂ ਫੋਨ, ਬਥੇਰੇ ਛਿੱਤਰਾਂ ਦੀ ਡਿਜੀਟਲ ਲੈ ਕੇ ਦਿੱਤੇ ਤੁਹਾਨੂੰ।
ਹਾਂ,
ਬਣਾ ਲਓ, ਬਣਾ ਲਾ ਵੀਡੀਓ, ਰੱਖ ਲੈ।
ਰੱਖਦੀ ਆ।
ਰੱਖ, ਸ਼ਰਮ ਨਹੀਂ ਆਉਂਦੀ ਗੱਲ ਕਰਦੀ ਨੂੰ?
ਬੀਬੀ, ਤੂੰ ਤਾਂ ਮੇਰੇ ਤੇ ਔਖੀ ਹੋਈ ਜਾਂਦੀ ਆ।
ਬੀਬੀ,
ਇੰਨਾ ਤੇ ਨਹੀਂ ਬੋਲਿਆ ਕਰ ਭੋਰਾ।
ਕੀ ਹੋ ਗਿਆ ਹੁਣ?
ਹੋਣਾ ਕੀ ਸੀ ਕੁੜੇ, ਸਣੇ ਨਿੱਕਰ ਮੁੰਡੇ ਦੀ ਪੈਂਟ ਲਾਹੀ ਬੈਠੀ ਆ। ਵੀ ਬੰਦਾ ਕਹਿ ਰਿਹਾ ਕਹਿ ਲੀੜੇ ਲਾਹੁੰਦਾ ਕਿ ਸਣੇ ਨਿੱਕਰ ਹੀ ਲਾਹ ਦਿਓ।
ਤੇ ਫੇਰ ਕੀ ਆ, ਇਹ ਚ ਕਿੱਡੀ ਖਾਸ?
ਸੂਗਲੇ ਕੰਮ ਸੂਗਲੇ ਕੰਮ ਕਰਦੀ ਆ।
ਲਾਉਣਾ ਨਹੀਂ ਆਉਂਦਾ। ਹਾਂ।
ਇਹਨੂੰ ਕੰਮ ਹੋਰ ਆਉਂਦਾ ਵੀ ਇਹਨੂੰ?
ਨਾ ਹੁਣ ਤੂੰ ਨਾਸਾਂ ਐਵੇਂ ਚੜਾਈ ਜਾਂਦੀ ਹੈਗੀ।
ਨਾਸਾਂ ਚੜਾਉਂਗੀ, ਲੀੜਾ ਲੱਤਾ ਲਾਹੁਣਾ ਸਿਖਾ ਦੇ ਜਵਾਕ ਨੂੰ।
ਤੇਰੇ ਮੁੰਡੇ ਤੇ ਦੇਖ ਲੈ ਕਿਵੇਂ ਲਾਇਆ ਕਰੇਂਗੀ।
ਕੋਈ ਨਹੀਂ, ਦੇਖ।
ਆਹ ਕੁਛ ਹੀ ਆਉਂਦਾ, ਕਰੀ ਚੱਲਿਆ ਕਰੋ।
ਆਹੋ, ਬਸ ਮੇਰੇ ਨਾਲ ਆਡਾ ਲਾਉਣਾ ਹੀ ਆਉਂਦਾ।
ਆਏ, ਆਏ, ਉੱਥੇ ਖੜ ਜਾ ਕਰੋ, ਉੱਥੇ ਵੱਢ ਦੇ ਨੱਕ ਜਿਹੜਾ ਕੋਈ ਰਹਿੰਦਾ ਜਾਂਦਾ
ਕੀ ਹੋਈ ਜਾਂਦਾ?
ਕੀ ਹੋਈ ਤੇ ਤੂੰ ਮੇਰੇ ਨਾਲ ਬਿਨਾਂ ਫਾਲਤੂ ਤੋਂ ਲੱਗ ਗਈ ਆ ਕੇ।
ਬਿਨਾਂ ਫਾਲਤੂ ਤੇ ਲੜੀ ਜਾਂਦੀ। ਤੇ ਤੂੰ ਸਾਡੇ ਜਵਾਕ ਦੇ ਕੱਪੜੇ ਕਿਵੇਂ ਉਹ ਕਰ?
ਤੇਰਾ ਜਵਾਕ ਕਿਹਦਾ?
ਹਾਂ।
ਤੂੰ ਪ੍ਰਧਾਨ ਬਣਾਈ ਆ, ਉਹ ਸਨਮ ਚਲੇ ਉੱਡ ਕੇ ਲੈ ਲੂ ਲੜਾਈ, ਉੱਡ ਕੇ ਲੈ ਲੂ ਲੜਾਈ।
ਆਈਂ ਲਾਉਂਗੀ ਕਿਉਂ? ਤੂੰ ਕਹਿ ਮੈਂ ਤਾਂ ਨਿੱਕਾ ਜਿਹਾ ਪਾਲਿਆ
ਇੱਕ ਰੱਖ ਦੇਣਾ, ਇੱਕ ਰੱਖ ਦੇਣਾ ਇਹ।
ਤੂੰ ਨਹੀਂ ਰੱਖਦੀ। ਤੂੰ ਕਿਵੇਂ ਕਹਿ ਦਿੰਦੀ?
ਇਹਦੇ ਮੁੰਡੇ ਤੇ ਦੇਖ।
ਨਹੀਂ, ਨਹੀਂ, ਉੱਥੇ ਬਾਹਰ ਚ ਜਾਓ, ਲੋਕ ਪਾਣੀ ਲੈਣ ਆਉਂਦੇ ਨਾ ਨਲਕੇ ਤੇ। ਪਤਾ ਤਾਂ ਲੱਗੇ, ਪਤਾ ਤਾਂ ਲੱਗੇ ਮੈਂ ਬਹੂਆਂ ਬੋਲੀ ਜਾਂਦੀਆਂ।
ਉੱਥੇ ਚੱਲ।
ਬੇਅਕਲ ਕੇ, ਬੇਅਕਲ ਕੇ, ਬੇਇੱਜ਼ਤੀ ਕਰਦੀ ਆ ਆਪਣੀ।
ਪਤਾ ਤਾਂ ਲੱਗੇ ਮੈਂ ਬਹੂਆਂ ਲੜੀ ਜਾਂਦੀਆਂ।
ਤੂੰ ਤਾਂ ਅਕਲ ਵਾਲੀ ਆ।
ਹੈਗੀ ਅੜ ਕੇ, ਹੈਗੀ ਆ ਮੈਨੂੰ ਤਾਂ।
ਬਸ ਫਿਰ ਸਾਡੇ ਤੋਂ ਦੂਰ ਰਿਹਾ ਕਰ।
ਪਤਾ ਤਾਂ ਲੱਗੇ ਵੀ ਲੋਕਾਂ
ਦੂਰ ਹੀ ਆ।
ਹਨਾ ਵੀ?
ਤੈਨੂੰ ਤਾਂ ਬੁਲਾਇਆ ਵੀ ਨਹੀਂ ਸੀ।
ਇਹ ਤਾਂ ਉੱਡ ਕੇ ਲੈਂਦੇ ਆ, ਤਾਂ ਮਗਜ ਚੱਕਤਾ, ਇਹਨਾਂ ਮਗਜ ਚੱਕਤਾ।
ਬਿਨਾਂ ਗੱਲੋਂ ਆ ਕੇ ਮੇਰੇ ਨਾਲ ਆਡਾ ਲਾਤਾ। ਹਾਂ।
ਮੈਂ ਤਾਂ ਜਾਨੀ ਆ, ਤੁਸੀਂ ਤਾਂ ਆਹੀ ਕੁਛ ਕਰੀ।
ਹੁਣ ਤਾਂ ਜਾਏਂਗੀ। ਜਿਹੜਾ ਮੈਂ ਤੈਨੂੰ ਕੰਮ ਨੂੰ ਆਵਾਜ਼ ਮਾਰੀ, ਸੁਣ ਲਈ। ਹਾਏ ਨੀ ਮੈਂ ਮਰ ਜਾਨੀ।
ਲੜੀ ਜਾਣ, ਮੈਂ ਕੀ ਕਰਾਂ?
ਭਾਈ, ਇਹਨਾਂ ਦੇ ਮੈਨੂੰ ਮਾਂ ਪਿਓ ਨੂੰ ਫੋਨ ਮੈਨੂੰ ਕਰਨਾ ਪੈਣਾ। ਫੜਾ ਦੇ, ਫੜਾ ਫੋਨ।
ਨਹੀਂ, ਮੇਰਾ ਫੋਨ ਫੜਾ ਕੇ ਸੌਖੀਆਂ, ਸੌਖੀਆਂ।
ਉਹ ਕਲਾ ਪਾਈ ਇਹਨਾਂ ਨੇ।
ਬੀਬੀ, ਤੂੰ ਹਟ ਜਾ ਫੋਨ ਲਾਉਣੋਂ।
ਨਹੀਂ ਤੂੰ ਜਾਣਨੀ ਆ ਕਿ ਨਹੀਂ?
ਰੋਕ ਲਾ, ਤੇਰੇ ਪਿਓ ਨੂੰ ਫੋਨ ਲਾਉਂਦੀ ਆ, ਰੋਕ ਲਾ।
ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ ਠੀਕ ਆ ਬਾਈ ਜੀ, ਵਧੀਆ।
ਕੋਮਲ, ਰੋਕ ਲਾ।
ਬਾਈ ਜੀ ਆ ਕੁੜੀ ਨੇ ਭਾਈ ਤੁਹਾਡੀ ਨੇ ਕਰ ਰੱਖਿਆ ਤੰਗ ਮੈਨੂੰ, ਕੰਮ ਨਹੀਂ ਇਹ ਕਰਦੀ, ਆ ਗਲ ਹੱਥੀ ਪੈਂਦੀ ਆ ਮੇਰੇ ਭਾਈ ਜੀ, ਤੇ ਮੈਨੂੰ ਦੁਖੀ ਚੱਲ। ਬਾਈ ਜੀ ਦੁਖੀ ਕਰ ਲਿਆ ਨੇ ਮੈਨੂੰ। ਭਾਈ ਲੈ ਜਾਓ ਆ ਕੇ ਆਪਦਾ, ਮੈਥੋਂ ਨਹੀਂ ਇਹ ਰੱਖੀਆਂ ਜਾਂਦੀਆਂ, ਤਾਂ ਬਾਂਦਰਾਂ ਨਾਲੋਂ ਭੈੜੀਆਂ, ਬਾਂਦਰ ਵੀ ਕਿਸੇ ਵੇਲੇ ਟਿਕ ਜਾਂਦੇ ਆ। ਲੈ ਹੁਣ ਹੱਥੀਂ ਪਈ ਜਾਂਦੀਆਂ ਭਾਈ, ਕਿਹੜਾ ਕੰਮ ਨੂੰ ਕਹਿੰਦੀ ਤਾਂ ਕੰਮ ਨੂੰ ਨਹੀਂ ਹੱਥ ਲਾਉਂਦੀਆਂ।
ਨਹੀਂ ਆ ਜਾਓ।
ਨੀ ਫੋਨ ਲਾ ਕੇ ਬਹਿ ਗਈ, ਕਿਹਨੂੰ ਕਿਹਨੂੰ ਲਾਇਆ?
ਕਿਹਨੂੰ ਲਾਇਆ ਨੀ ਬੀਬੀ ਫੋਨ?
ਹੈਂ?
ਜੇ ਅਸੀਂ ਆਏ ਤੇ ਆ ਗਏ ਨਾ।
ਨਹੀਂ ਤੁਸੀਂ ਮੇਰੇ ਇਹਨੇ ਤਾਂ ਚੱਲ ਚੱਲ, ਤੇਰੀ ਆਈ ਤਾਂ ਮੈਂ ਕੱਢਾਂ, ਚੱਲ।
ਆਈ ਕਿਆ ਮਾਰੇਗੀ?
ਐ ਕਿਵੇਂ ਮਾਰੇਂਗੀ ਤੂੰ?
ਇਹ ਆਏਂ ਕਰਕੇ, ਇਹ ਆਏਂ ਮਾਰੂੰਗੀ, ਇਹ ਆਏਂ ਮਾਰੂੰਗੀ।
ਇਹ
ਆ ਜਾਓ, ਆ ਜਾ, ਜਿਹੜੀ ਨਿਆਣਾ ਆ ਜਾ, ਆਏਂ ਮਾਰੂੰਗੀ ਆਏਂ। ਹਜੇ ਤਾਂ ਬੁੜੀ ਦੇ ਬਾਹਾਂ 'ਚ ਤੰਤ ਹੈਗਾ। ਹਾਂ।
ਨੀ ਮੈਨੂੰ ਮਾਰਤਾ ਨੀ, ਹਾਏ ਨੀ ਆਵਣ।
ਤੁਹਾਡਾ ਖਿਆਲ ਤੁਸੀਂ ਬੁੜੀ ਢਾਲੋਗੀਆਂ?
ਕੀ ਆ ਗਿਆ ਤੇਰੇ ਪਿੱਛੇ ਤਾਂ ਮੈਂ ਵੀ ਛਿੱਤਰ ਖਾ ਲਏ ਆ। ਹਾਂ।
ਨੀ ਇਹਦੇ ਤੇ ਤਾਂ ਕਰਨਾ ਪਊਗਾ।
ਫੜ ਲਾ ਇਹਨੂੰ।
ਕੀ ਜਾਦੂ?
ਕੀ ਆਂਦੇ ਆ ਨੂੰ? ਨਹੀਂ।
ਹੋਰ
ਨਹੀਂ ਬੁੜੀ ਢਾਉਂਦੀਆਂ
ਕੋਈ ਨੀ, ਕੋਈ ਨੀ, ਤੈਨੂੰ ਵੇਖ ਲਾਂਗਾ ਅਸੀਂ।
ਕਰਦੀ ਆ ਤੇਰੀ ਵੀ ਮਾਂ ਨੂੰ ਫੋਨ।
ਤੂੰ ਲਾ ਤਾਂ ਸਹੀ।
ਮੇਰੇ ਪਿਓ ਨੂੰ ਫੋਨ ਲਾਉਣਾ ਜਾਣਦੀ ਆ।
ਲਾਉਂਗੀ। ਲਾ ਲਾ
ਮੈਂ ਤਿੰਨਾਂ ਦਿਨਾਂ ਨੂੰ ਲਾਉਂ, ਡਰਦੀ ਨਹੀਂ ਮੈਂ।
ਲਾ ਲਾ।
ਜੇ ਮੇਰੇ ਨੂੰ ਲਾਈਏ
ਭਰਾ ਦੇ ਮੇਰਾ ਫੋਨ।
ਤੁਸੀਂ ਤਾਂ ਮੇਰੀ ਮਿੱਟੀ ਪਲੀਤ ਕਰਤੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਨਾ।
ਤੁਹਾਨੂੰ ਮੈਂ ਕੰਮ ਕਹਿਣੀ, ਤੁਸੀਂ ਹੋ ਜਾਂਦਾ ਵਾਹਵਾ ਲੱਗ ਜਾਂਦੀਆਂ।
ਹੁਣ ਤੁਹਾਡੇ ਮਾਂ ਪਿਓ ਨੂੰ ਤਾਂ ਫੋਨ ਮੈਂ ਲਾਉਂਗੀ, ਹੁਣੇ ਹੀ ਲਾਇਆ ਇਹਦਾ।
ਹਾਂ, ਨੰਬਰ ਕੱਢ ਕੇ ਦੇ ਨੀ ਛੋਟ ਕੇ ਚੱਲਣ ਲੱਗੇ ਮੈਨੂੰ।
ਕਿਹਦੇ ਨੂੰ? ਕਿਉਂ?
ਆ ਚੱਕ ਇਹਦੇ ਮਾਂ ਪਿਓ ਦਾ ਫੋਨ ਆ, ਤਾਂ ਮੈਨੂੰ ਤੇ ਬੜਾ ਲੱਗਦੀ ਆ।
ਤੂੰ ਕਿਉਂ ਲਾਏਂਗੀ?
ਨਹੀਂ, ਅਸੀਂ ਤੇਰੇ ਪਿੱਛੇ।
ਆਹ ਚੱਲ ਆਈ ਜਾਂਦੀ, ਮੈਂ ਕਹਾਂ ਲਾਵਾਂ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਏ ਨੀ ਮੈਂ ਮਰ ਜਾ।
ਭੈਣ ਜੀ ਕੱਲ ਨੂੰ ਆਓ ਨਾ ਭਾਈ, ਮੈਨੂੰ ਤਾਂ ਦੁਖੀ ਕਰ ਲਿਆ, ਮੇਰੇ ਤਾਂ ਹੱਥੀ ਪੈਂਦਾ, ਮੈਨੂੰ ਤਾਂ ਢਾਉਂਦੀਆਂ ਇਹ। ਜੇ ਮੈਂ ਕੰਮ ਦਾ ਕਹਿੰਦੀ ਤੇ ਜੁੰਡੋ ਜੁੰਡੀ ਹੁੰਦੀਆਂ, ਜੇ ਉਹ ਇਹ ਖਿਚੜੀ ਬੈਠੀਆਂ ਬਣੀਆਂ ਰਹਿੰਦੀਆਂ ਸਾਰੀ ਦਿਹਾੜੀ। ਇਹਨਾਂ ਨੇ ਤਾਂ ਮੈਨੂੰ ਤਪਾ ਲਿਆ। ਕੰਮ ਨੂੰ ਨਹੀਂ ਹੱਥ ਲਾਉਣਾ, ਡੱਕੇ ਨੂੰ ਨਹੀਂ ਹੱਥ ਲਾਉਣਾ, ਤੇ ਮੇਰਾ ਮਗਜ ਠਾਰ ਕੇ ਮੇਰੇ ਤਾਂ ਬਲੱਡ ਭਾਲ ਵਧਣ ਲੱਗ ਨੇ ਬਲੱਡ। ਨਾ ਭਾਈ ਆਓ। ਹਾਂ, ਪਰ ਇਹ ਜਾਂਦੀ ਬਾਲੇ ਮੇਰੇ। ਹਾਂ ਠੀਕ ਆ ਭੈਣ ਜੀ, ਠੀਕ ਆ, ਬਸ ਆ ਜਾਓ, ਵੱਡੇ ਬਾਈ ਜੀ ਵੀ ਆਉਣਗੇ। ਠੀਕ ਆ।
ਇਹਦੀ ਮਾਂ ਨੂੰ ਵੀ ਲਾ, ਇਹਦੀ ਮਾਂ ਨੂੰ ਵੀ ਲਾ,
ਬੀਬੀ ਤੂੰ ਬਾਹਲੀ ਹੰਕਾਰੀ ਆ, ਮਿੰਟ ਚ ਲਾ ਦਿੰਦੀ ਆ ਫੋਨ ਚਾ ਚੱਕ ਕੇ।
ਇਹਦੀ ਮਾਂ ਨੂੰ ਵੀ ਲਾ।
ਇਹਦੇ ਪਿਓ ਦਾ ਫੋਨ ਨੰਬਰ ਕਰ ਦੇ ਕੱਢ ਕੇ।
ਜੇ ਮੇਰੇ ਪਿਓ ਨੂੰ।
ਲਿਆ ਹੁਣ ਤਾਂ ਮੇਰੇ ਆ ਚੱਕ ਲਾਤਾ।
ਲੱਗੂਗਾ। ਉਂਗਲ ਨਾ ਕਰ, ਇਹ ਥੱਲੇ ਰੱਖਣਾ, ਮੈਂ ਤੋੜ ਕੇ ਤੇਰੇ ਕੱਛ 'ਚ ਦੇ ਦੂੰ ਉਂਗਲ ਤੇਰੀ।
ਤੇ ਅਸੀਂ ਤੇਰੀ ਕੁੜੀ ਨੂੰ ਲਾਵਾਂਗੇ ਨਾਲੇ ਪੁਰਾਣੇ
ਲਾ
ਗੱਲ ਕਰ,
ਵੇਖ।
ਲਾ, ਮੈਂ ਤਾਂ ਨਹੀਂ ਲਾਓ।
ਲਾ ਗੱਲ ਕਰ।
ਪ੍ਰੀਤੀ, ਤੇਰਾ ਫੋਨ ਕਿੱਥੇ ਆ? ਇਹਦੇ ਜਵਾਈ ਨੂੰ ਫੋਨ ਲਾਈਏ।
ਹੈਲੋ, ਮੈਂ ਆਪ ਹੀ ਲਾਉਂਗੀ।
ਮੰਮੀ ਜੀ, ਤੁਸੀਂ ਨਹੀਂ ਆਉਣਾ।
ਚੁੱਪ ਕਰ, ਤੇਰੇ ਪਿਓ ਨੂੰ ਫੋਨ ਲਾਈ।
ਕੁੜੀ ਦੀ ਸੱਸ ਕੋਲੇ ਬੇਇੱਜ਼ਤੀ ਕਰਾਂਗਾ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਆ ਸੁਣੀ ਜਾਂਦੀ ਹੋਣੀ ਅਮਨ ਤੁਹਾਨੂੰ ਬੋਲਦੀ ਵਿੱਚ ਫੋਨ ਦੇ। ਹਾਂ ਬਾਈ ਜੀ ਆਓ ਦੋਨੋਂ ਭੈਣ ਭੈਣ ਜੀ ਨੂੰ ਵੀ ਸੱਦਿਆ ਤੇ ਬਾਈ ਜੀ ਵੀ ਆਉਣਗੇ ਤੇ ਬਾਈ ਜੀ ਤੁਸੀਂ ਵੀ ਆਓ ਤੜਕੇ।
ਡੈਡੀ ਜੀ, ਤੁਸੀਂ ਨਹੀਂ ਆਉਣਾ, ਐਵੇਂ ਮਾਰੀ ਜਾਂਦੇ ਆ।
ਹਾਂਜੀ ਮੈਂ ਠੀਕ ਆ, ਨਹੀਂ ਕੋਈ ਗੱਲ ਕਰਨੀ ਹੈ, ਮੈਂ ਤੁਹਾਨੂੰ ਕੱਲ ਨੂੰ ਆਇਆਂ ਨੂੰ ਦੱਸੂਗੀ।
ਨਾ ਇਹਨੂੰ ਤੂੰ ਲਾਉਣਾ ਕਿਵੇਂ ਸਿਖਾਇਆ ਹੁਣ?
ਆਪ ਲਾ
ਬਾਹਲੀ ਬੋਲਦੀ ਨਹੀਂ
ਠੀਕ ਆ ਬਾਈ ਜੀ, ਚੰਗਾ ਬਾਈ।
ਦਿੱਤੇ ਆ। ਹਾਂ, ਜਾਂ ਮੇਰੇ ਮਾਪਿਆਂ ਨੂੰ ਫੋਨ ਲਾ ਦੋ, ਤੁਸੀਂ ਕਿਵੇਂ ਰਹਿ ਜਾਓ? ਹਾਂ, ਮੈਂ ਕਿਹੜਾ
ਆ ਮੈਨੂੰ
ਤੇ ਕੋਈ ਨਹੀਂ,
ਝੂਠ ਬੋਲਦੀ ਆ?
ਪ੍ਰਾਹੁਣੇ ਦਾ ਨੰਬਰ ਕੱਢ ਕੇ ਦੇ ਕੁੜੀਏ, ਪ੍ਰਾਹੁਣੇ ਦਾ ਨੰਬਰ ਕੱਢ ਕੇ ਦੇ।
ਅਸੀਂ ਤੇਰੇ ਕੰਮ ਆਵਾਂਗੇ ਕਿਸੇ ਵੇਲੇ, ਇਹਨੇ ਨਹੀਂ ਆਉਣਾ।
ਫੜਾ ਇੱਧਰ ਫੋਨ।
ਮੇਰਾ ਸਾਡਾ ਜਵਾਈ, ਤੂੰ ਸਾਡੇ ਜਵਾਈ ਤੋਂ ਕੀ ਲੈਣਾ?
ਹਾਂ, ਤੂੰ ਕੀ ਲੈਣਾ?
ਤੇ ਤੂੰ ਸਾਡੇ ਮਾਂ ਪਿਓ ਤੋਂ ਕੀ ਲੈਣਾ ਸੀ?
ਨਾ ਹੁਣ ਤੁਸੀਂ
ਚੱਲ ਕੜਮ ਕੜਮਣੀਆਂ।
ਕਰਮ ਕਰਮਣੀ ਆ।
ਇੱਕੋ ਹੀ ਕਹੋਗੇ।
ਹਾਂ,
ਇਹਨੂੰ ਫੜ ਲਈ।
ਹੈਲੋ, ਹਾਂ ਪੁੱਤ ਕਿਵੇਂ ਆ?
ਆ ਤਾਂ ਬਾਹਲੀ ਚੰਬਲਦੀ ਹੈ ਛੋਟੀ ਤਾਂ।
ਹਾਂ,
ਠੀਕ ਆ ਪੁੱਤ।
ਚਾਂਬਲੂੰਗੀ।
ਇਹ ਤਾਂ ਜਲੂਸ ਕਰਦੀ ਹੈ ਤੇਰੀ ਧੀ, ਤੇਰੀ ਸੱਸ।
ਨਹੀਂ ਪੁੱਤ, ਤੂੰ ਤੜਕੇ ਆ ਜਾ ਕੁੜੀ ਨੂੰ ਲੈ ਕੇ ਤੇ ਆਪਾਂ ਕੋਈ ਗੱਲ ਕਰਨੀ ਆ।
ਤੜਕੇ ਤੁੜਕੇ ਨਹੀਂ, ਹੁਣੇ ਸੱਦ।
ਹੁਣੇ ਆ, ਸਾਨੂੰ ਨਹੀਂ ਪਤਾ।
ਹਾਂ ਤੇਰੇ ਮਾਸੜ ਵਰਗੇ ਤੜਕੇ ਆਉਣਗੇ ਪੁੱਤ, ਤੁਸੀਂ ਤੜਕੇ ਆ ਜਾਓ
ਮੈਂ
ਬਾਈ ਜੀ, ਤੁਸੀਂ ਹੁਣੇ ਹੀ ਆ ਜਾਓ।
ਚੰਗਾ।
ਅੱਜ ਤਾਂ ਕੋਈ ਕੰਮ ਨਹੀਂ ਕਰਨਾ, ਨਾ ਪੱਠੇ ਪੈ ਗਏ, ਨਾ ਕੁਛ ਕੁਛ ਨਹੀਂ ਕਰਨਾ।
ਤੜਕੇ ਆ ਜਾਓ ਬਾਈ ਜੀ। ਹਾਂ ਨਹੀਂ ਨਹੀਂ ਪੁੱਤ ਆ
ਆਪੇ ਇਹਦਾ ਜਵਾਈ ਆਉਂਦੀ
ਨਾ ਕਰ, ਮੈਨੂੰ ਕੀ ਦੱਸਦੀ ਆ?
ਜਾਓ ਤੜਕੇ, ਸੁਦਿਆ ਹੀ ਆ ਜਾਓ ਚੰਗਾ, ਉੱਥੇ ਕਿਹੜਾ ਦੇਖੀ
ਆ ਬੈਠੀ, ਆ
ਨਾ ਕਰ,
ਆਪੇ ਖਾ ਲਿਓ।
ਬੈਠੀ।
ਤੈਨੂੰ
ਨਾ ਕਰ।
ਠੀਕ
ਕਰਨਾ ਪਿਆ ਨਾ ਜਦੋਂ ਪਤਾ ਉਦੋਂ ਲੱਗੂ।
ਕੋਈ ਨਹੀਂ ਕਰਦੇ, ਮੈਂ ਤਾਂ ਬੀਬੀ ਨੂੰ ਕਹਿ ਦਿੰਦੀ ਆ ਉੱਥੇ ਕਰਾਵਾਂ
ਠੀਕ ਆ ਪੁੱਤ, ਠੀਕ
ਨਾਲੇ ਮੇਰੇ ਨਾਲ ਦਾ ਸੂਟ ਜਾ ਲਾ ਕੇ ਆ, ਮੇਰੇ ਕੋਈ ਲਿਆ ਨਹੀਂ ਤੇਰੇ ਨਾਲ ਬਸ ਅੱਜ ਤੋਂ ਬਾਅਦ।
ਤੇ ਲਾਇਆ ਆਉਂਗੀ। ਤੂੰ ਲਾਇਆ, ਤੂੰ ਹੀ ਮੇਰੇ ਰੀਸ ਨਾਲ ਵਿਖਾਇਆ।
ਆ। ਵੱਡੇ ਮੁੰਡੇ ਦਾ ਨੰਬਰ ਆਹੀ ਆ?
ਮੈਂ ਲਿਆ ਪਹਿਲਾਂ, ਮੈਂ ਲਿਆ ਸੀ ਪਹਿਲਾਂ, ਮੈਂ ਵੀ ਲੈਣਾ ਵੀ।
ਹਾਂ, ਆ ਵੱਡੇ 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 ਬਾਈ ਜੀ ਨੂੰ ਲਾ, ਆਹੀ ਜ਼ਿਆਦਾ ਚੰਬਲਦੀ ਆ।
ਹੈਲੋ, ਕਾਹਦਾ ਬੀਬੀ ਠੀਕ ਪੁੱਤ, ਬੀਬੀ ਤਾਂ ਮਰਨ ਵਾਲੀ ਕਰਤਾ ਇਹਨਾਂ ਨੇ।
ਆ ਲੈ ਵੱਡੇ ਬਾਈ ਜੀ ਨੂੰ ਫੋਨ ਲਾ, ਵੱਡੇ ਬਾਈ ਨੂੰ ਲਾਇਆ।
ਮੈਨੂੰ ਉਂਗਲਾਂ ਨਾ ਉਠਾ ਕੋਮਲੇ ਤੂੰ।
ਹਾਂ, ਵੱਡੇ ਬਾਈ ਨੂੰ ਫੋਨ ਲਾਇਆ।
ਭਾਈ ਆਪਦੀ ਟਿਕਟ ਲੈ ਕੇ ਆ ਜਾਓ ਇੱਥੋਂ, ਜੇ ਆਇਆ ਜਾਂਦਾ ਤਾਂ। ਨਹੀਂ ਬੀਬੀ ਤਾਂ ਮਰ ਗਈ ਜਾਣਾ।
ਕੋਈ ਨਹੀਂ, ਮੈਂ ਵੀ ਐਂ ਕਰੂੰ।
ਕੰਮ ਨੂੰ ਨਹੀਂ ਲਾਉਂਦੀਆਂ ਹੱਥ, ਖੁੱਲਾ ਪੈਸਾ ਦੇ ਦੇ
ਮੇਰੀ ਗੱਲ ਸੁਣਨੀ, ਇਹਨੂੰ ਅੱਜ ਤੋਂ ਬਾਅਦ ਬੁਲਾਉਣਾ ਨਹੀਂ।
ਹੁਣ ਦੂਜੇ ਬਾਈ ਨੂੰ ਵੀ ਲਵਾਉਂ ਫੋਨ, ਜਮਾਂ
ਕੇ ਇਹ ਪਈਆਂ ਹਕਾਰੀਆਂ।
ਅਸੀਂ ਤੈਨੂੰ ਬੁਲਾਉਣਾ ਨਹੀਂ ਦੋਨਾਂ ਨੇ।
ਲਵਾਉ। ਨਾ ਬੁਲਾਓ, ਦੂਜੇ ਬਾਈ ਨੂੰ ਵੀ ਲਵਾਉ।
ਤੇ ਤੇਰੇ ਘਰ ਵਾਲੇ ਨੂੰ ਕਿਹੜਾ ਨਾ ਲੱਗੂਗਾ?
ਇਹ ਭਾਈ ਪੁੱਤ ਹਕਾਰੀਆਂ ਪਈਆਂ, ਇਹਨਾਂ ਨੂੰ ਪੈਸਾ ਖੁੱਲਾ ਮਿਲਣ ਲੱਗ ਗਿਆ।
ਮੇਰੇ ਨੂੰ ਨੀ ਲੱਗਦਾ, ਜਮਾਂ ਨੀ ਲੱਗਦਾ।
ਲੱਗੂਗਾ, ਲੱਗੂਗਾ।
ਤੁਹਾਡੀ ਨੌ ਸੱਸ ਦੀ ਜੋੜੀ ਵੇਖਣਾ ਕਿੰਨਾ ਕੁ ਚਿਰ
ਹਾਂ
ਆ ਕੋਈ ਹੈ ਨਹੀਂ,
ਕਾਮਯਾਬ ਆ।
ਮੇਰੇ ਤਾਂ ਭਾਈ ਕੋਈ ਨਹੀਂ, ਤਿੰਨੇ ਨਹੀਂ ਆਖੇ ਲੱਗਦੀਆਂ ਜਮਾਂ, ਵੱਡੀ ਉਂਗਲ
ਪਹਿਲਾਂ ਤਾਂ ਇਹਦੀ ਮਾਂ ਨੂੰ ਲਾਇਆ। ਹਾਂ,
ਲੈ ਲਾ,
ਮਰੂਦ
ਲੈ ਲੈ, ਖਾ ਖਾ।
ਤੈਨੂੰ ਵੀ ਰਲਾਤਾ, ਤੈਨੂੰ ਵੀ
ਆ
ਤਿੰਨੇ ਨਹੀਂ, ਮੈਂ ਲਾਉਣੀ ਦੂਜਿਆਂ ਨੂੰ ਵੀ
ਰਲਾ
ਹਾਂ, ਆ ਵੇਖ ਲਾ।
ਫੋਨ। ਹਾਂ
ਕਰ ਲਾ।
ਕੋਈ ਨਹੀਂ।
ਆ ਤੇਰੇ ਲਾ, ਤੇਰੇ ਪਤੰਦਰ ਦਾ ਕੱਢ ਕੇ ਨੰਬਰ ਇਹਦੇ ਚ।
ਆ ਲੈ।
ਨਾ, ਉਹਦੇ ਘਰ ਵਾਲੇ ਨੂੰ ਆ ਚੱਕ ਛੋਟੇ ਭਾਈ ਦਾ।
ਨਾ ਇਹ ਕਿਵੇਂ ਛੋਟੇ ਭਾਈ ਨੂੰ ਲਾ ਲਿਆ ਬਈ ਤੂੰ ਫੋਨ ਚੱਕ ਕੇ?
ਕੋਈ ਨਹੀਂ, ਖੜ ਜਾ,
ਹੈਲੋ ਭਾਈ ਸ਼ੋਰਾ ਆਇਆ, ਸਤਿ ਸ੍ਰੀ ਅਕਾਲ ਹੀ ਬੀਬੀ ਦੀ ਤਾਂ ਹੋਈ ਪਈ ਆ।
ਖੜ ਜਾ। ਸਾਰੇ ਇਕੱਠੇ ਕਰ ਲੈ ਤੇ ਮੇਰਾ ਪਾਲਾ ਲੱਗ ਗਈ ਆ ਫੋਨ ਤੇ।
ਸੁਣਦੀ ਆ, ਸੁਣਦੀ ਤੇਰੀ ਬੋਲਦੀ ਪਤੰਦਰ ਨਹੀਂ ਤੇਰੀ, ਤੈਨੂੰ ਸੁਣਦੀ ਹੋਣੀ ਆ।
ਅਸੀਂ ਗੁਰਦੁਆਰੇ ਕੀ ਗਏ ਤੇ ਚਲੇ ਗਏ, ਸਾਨੂੰ ਬਦਲਾ ਲੈ ਲੈਣੇ।
ਸੁਣ ਲੈ ਸੁਣ ਲੈ, ਕਰ ਕਰਕੇ ਬੈਠੀ ਵੇ।
ਆ ਆ ਉਹ ਤਾਂ ਤੇਰਾ ਗਲ ਦੁਖਦਾ, ਆਈ ਨਹੀਂ ਦੁਖਦਾ, ਆਈ ਨਹੀਂ
ਦੁਖਦਾ ਨਹੀਂ?
ਨਾ
ਦੁਖਦਾ।
ਦੁਖਦਾ ਨਹੀਂ, ਦੁਖਦਾ।
ਹਾਂ,
ਤੈਨੂੰ ਥੋੜੇ ਜਿਹੇ ਜ਼ਿਆਦੇ ਫੋਨ ਲਾਉਣੇ ਆ ਗਏ।
ਬਸ ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪੁੱਤ, ਤੈਨੂੰ ਸੁਣੀ ਜਾਂਦਾ
ਆਉਂਦਾ ਹੀ ਆ, ਆਉਂਦਾ
ਹਾਂ,
ਨਾ ਬਸ
ਹੀ ਆ।
ਸਾਨੂੰ ਵੀ ਆਇਆ ਕਰਨਗੇ।
ਚੱਲ ਠੀਕ,
ਕੋਈ ਨਹੀਂ, ਕੋਈ। ਹੁਣ ਇਹਦੇ ਪਤੰਦਰ ਦਾ ਲਾ ਫੋਨ, ਪਤਾ ਤਾਂ ਲੱਗੇ ਤੈਨੂੰ।
ਉਰੇ ਫੜਾ ਦੇ ਬੀਬੀ ਫੋਨ।
ਕੋਈ ਨਹੀਂ ਵੱਡਾ ਲਾ ਦੂਗਾ ਉਹਦੇ ਨੂੰ ਵੀ।
ਇਹ
ਵੱਡਾ ਖੋਲਾ ਦੂਆ ਵੱਡੇ ਵੀਰ ਨੇ।
ਜਮਾਂ ਲਾ
ਤੂੰ ਤਾਂ ਸਾਨੂੰ ਬੁਲਾਏ ਨਾ ਕਰ ਦੋਨਾਂ ਨੂੰ।
ਤੇ ਨਹੀਂ ਬੁਲਾਉਂਦੀ, ਤੈਨੂੰ ਕਿਹਨੇ ਬੁਲਾਇਆ?
ਮੈਨੂੰ ਮੁੱਕਣਾ ਹੀ ਆ ਨਾ ਵੱਟੀ ਜਾਂ ਨਾਲੇ ਮੈਨੂੰ ਦੱਸਿਆ ਨਹੀਂ ਹੈ।
ਜਾ ਉਹਦੀ ਸੱਸ ਦੇ ਨਾਲ
ਜਿਆਦੇ ਬੋਲਦੀ ਹੁੰਦੀ ਆ।
ਹਾਂ,
ਹਜੇ ਤਾਂ ਬਥੇਰਾ ਕੁਛ ਹੋ ਗਿਆ ਤੇ ਤੜਕੇ ਨਿਬੜ ਜੂਗਾ।
ਕੰਮ ਦੇ ਮੁੰਡੇ ਨਾਲ।
ਆ ਵੇ ਹਟ ਜਾ ਹੁਣ ਤਾਂ ਜਲੂਸ ਕੱਢਣਾ।
ਤੜਕਿਆ ਤੁੜਕਿਆ ਨਹੀਂ, ਇਸ ਤੇ 4 ਵਜੇ ਤੇ ਮੈਨੂੰ ਵੇੜਨਾ, ਸੱਦ ਲੋ ਜਿਹਨੂੰ ਸੱਦਣਾ।
ਸੱਦ ਤਾਂ ਲਿਆ।
ਐਡੀ ਪਹਿਲੀ ਤੇਰੀ ਮਾਂ ਦਾ ਸੱਦ ਲਾ, ਉਹ ਆਂਹਦੀ ਭਾਈ ਮੈਂ ਤਾਂ ਤੜਕੇ ਆਉਂਗੀ।
ਤੇ
ਨਹੀਂ, ਮੇਰੀ ਗੱਲ ਸੁਣੋ।
ਮੇਰਾ ਗਲ ਦੁਖਦਾ।
ਅੱਛਾ, ਮੈਂ ਤੁਹਾਨੂੰ ਘਰੇ ਬਹਿਣ ਨੂੰ ਕਹਿ ਕੇ ਗਈ, ਤੁਸੀਂ ਮੇਰੇ ਮਗਰ ਗੁਰਦੁਆਰੇ ਉੱਠ
ਤੇ ਉਹ ਕਿੱਡੀ ਗੱਲ ਆ? ਸਾਰਾ ਪਿੰਡ ਹੀ ਜਾਂਦਾ।
ਗੱਲ ਭਲੇ ਦੀ ਕਿੱਡੀ ਕੁ ਨਹੀਂ, ਗੁਰੂ ਘਰ ਤਾਂ ਹਰੇਕ ਹੀ ਜਾ ਸਕਦਾ, ਉਹ ਤੁਹਾਨੂੰ ਮੈਂ ਉਹ ਗੱਲ ਨਹੀਂ ਮੈਂ ਕਰਦੀ। ਅੱਛਾ, ਜੇ ਕੱਲ ਨੂੰ ਮੈਂ ਕਿਤੇ ਹੋਰ ਜਾਊਂਗੀ, ਤੁਹਾਨੂੰ ਘਰੇ ਬਾਕੀ ਫਿਰ ਤੁਸੀਂ ਫੇਰ ਵੀ ਪਾਸੇ ਜਾਸੇ ਜਾਣਾ।
ਫੇਰ ਕੀ ਹੈ?
ਇਹ ਤੁਹਾਨੂੰ ਸੁਧਾਰਨਾ ਪਊਗਾ ਮੈਨੂੰ।
ਫਿਰ ਕੀ ਆ?
ਫੇਰ ਕੀ ਆ? ਫੇਰ ਕੀ, ਜ਼ਿੰਮੇਵਾਰੀ ਤਾਂ ਘਰ ਦੀ ਚੀਜ਼ ਹੁੰਦੀ ਆ।
ਮੈਂ ਤਾਂ ਹੀ ਜਾਊਂਗੀ ਵੀ ਇਹਨਾਂ ਤੋਂ ਪੁੱਛ।
ਅਸੀਂ ਕਿਹੜਾ ਘਰ ਅਸੀਂ ਤਾਂ ਦੋਨੇ ਆਏ।
ਜਾਵੇਂਗੀ?
ਮੈਂ ਤਾਂ ਜਾਇਆ ਕਰੂੰ।
ਜਾਉਂਗੀਆਂ?
ਤੂੰ ਕਹਿ ਕਰ ਕਰੇ।
ਜਾਉਂਗੀਆਂ?
ਪਰੇ ਹੋ। ਹਾਂ।
ਆਪਾਂ ਦੋਨੇ ਜਾਵਾਂਗੇ।
ਮੇਰੇ ਸੋਫੇ ਤੇ ਨਾ ਬਹਿ।
ਤੂੰ ਵੀ ਜਾਣਾ ਚੱਲਣ ਲੱਗੇ?
ਨਾ ਬੀਬੀ, ਮੈਂ ਤੇਰੇ ਕਹਿਣ ਚ ਰਹੂੰਗੀ।
ਜਾਣਾ ਤਾਂ ਜਾਣਾ।
ਤੈਨੂੰ ਦਊ ਮੱਖਣੀ ਪਾ ਕੇ।
ਜਾਣਾ ਤੁਸੀਂ ਦੋਨਾਂ ਨੇ ਜਾਣਾ?
ਹਾਂ।
ਜਾਣਾ?
ਹਾਂ।
ਕੰਮ ਨਹੀਂ ਕਰਨਾ ਕੋਈ?
ਨਾ, ਮੈਂ ਤਾਂ ਕੰਮ ਕੁੰਮ ਤਾਂ ਮੈਂ ਵੀ ਨਹੀਂ ਕਰਦੀ।
ਕੰਮ ਨਹੀਂ ਕਰਦੀ ਤੂੰ?
ਨਾ।
ਤੂੰ ਜਾਣਾ ਮਗਰੋਂ ਮੇਰੇ ਕਿਤੇ ਜਾਣਾ ਤੁਸੀਂ?
ਹਾਂ।
ਮੈਂ ਤਾਂ ਜਾਇਆ ਕਰੂੰ।
ਕੀ ਕਰੂਗੀ ਹੁਣ ਇਹ?
ਹਾਏ।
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 ਹਾਏ ਨੀ, ਭੱਜ ਲੋ।
ਕਿੱਥੇ ਜਾਣਾ? ਕਿੱਥੇ ਜਾਣਾ?
ਕਿਤੇ ਨਹੀਂ ਜਾਣਾ ਬੀਬੀ, ਕਿਤੇ ਨਹੀਂ ਜਾਣਾ। ਕਿਤੇ ਨਹੀਂ ਜਾਣਾ ਬੀਬੀ, ਨਹੀਂ ਜਾਣਾ। ਮਰ ਜਾ ਤੁਸੀਂ, ਮੈਨੂੰ ਕੱਲੀ ਨੂੰ ਛੱਡ ਗਈ ਇੱਥੇ।
ਆ ਫੜਨੀ ਆ ਤੂੰ।
ਭੱਜ ਲਾ।
ਕੀ ਹੋ ਗਿਆ?
ਕੰਮ ਤੇ
ਕਰੋਗੇ?
ਕਰ ਲਿਆ ਕਰਾਂਗੇ, ਕਰ ਲਿਆ ਕਰਾਂਗੇ।
ਜਾਓਗੇ ਮੇਰੇ ਮਗਰ ਅੱਜ ਤੋਂ ਬਾਅਦ?
ਨਹੀਂ।
ਨਹੀਂ ਜਾਂਦੀਆਂ, ਨਹੀਂ ਜਾਂਦੀਆਂ।
ਨਹੀਂ ਜਾਂਦੀਆਂ।
ਤੂੰ ਮੁੱਕੀਆਂ ਵੱਟਦੀ ਆਂ, ਤੂੰ ਕਿਹੜਾ ਘੱਟ ਆ? ਤੂੰ ਤੂੰ ਉਹਨਾਂ ਦੀ ਪ੍ਰਧਾਨ ਤੂੰ ਆ।
ਇੱਧਰ ਲਾ, ਇਹਦੇ ਲਾ ਬੀਬੀ। ਸਾਰੇ ਤੋਂ ਜ਼ਿਆਦਾ ਇਹੀ ਲਾਉਂਦੀ ਆ ਲੀਕਾਂ।
ਉਹ ਕਲਾਂ ਦਾ ਮੂਲ ਇਕੱਠਾ ਕਰਿਆ ਮੈਂ। ਕੀ ਇਹ ਥੁੜਿਆ ਖੜਾ ਸੀ ਡੋਲਿਆ ਬਿਨਾ? ਕੀ ਤੇਰਾ ਥੁੜਿਆ ਖੜਾ ਸੀ?
ਹੋਵੇ ਤਾਂ।
ਸੁਣ ਤਾਂ ਨਾ, ਸੱਤ ਦਾਣੇ ਧਰ ਕੇ ਮੱਥਾ ਟੇਕਿਆ, ਕੱਲ ਨੂੰ ਕੱਲੀ ਕੱਲੀ ਨਾ ਨਾਟਾ ਮੈਨੂੰ।
ਤੂੰ ਸੌਖੀ?
ਉਹ ਕਾਲੇ ਮੂੰਹ ਵਾਲੀਆਂ ਧੀਆਂ ਪਈਆਂ ਸੀ ਇਹ।
ਇਕੱਠੀਆਂ ਚਲੀਆਂ ਤੇ ਜਾਂਦੀਆਂ ਸੀ। ਵੇਖੋ, ਪਾੜਾਂ ਦੇ ਸੂਟ ਬਣਾਏ ਸੀ।
ਉਹ ਭਾਂਤ ਭਾਂਤ ਦੀ ਗੋਭੀ ਇਕੱਠੀ ਕਰੀ ਐ।
ਜਾ ਵੜੋ ਹੋਰ, ਮੈਂ ਪੁੱਛੀ।
ਤੂੰ ਜਾ ਵੜ।
ਤੂੰ ਤੁਹਾਡੀਆਂ ਲੀਕਾਂ ਨਾਲ ਹੀ
ਨਾਲ ਹੀ ਗਈ ਸੀ।
ਕੋਈ ਨਹੀਂ।
ਆਪ ਤਾਂ ਖਾਣੀਆਂ ਹੀ ਖਾਣੀਆਂ, ਮੇਰੇ ਵੀ ਪਵਾ।
ਕਹਿ ਕਹਿ ਪਹਿਲਾਂ ਤੂੰ ਹੀ ਸੀ।
ਕਰ ਲੈਣੀ ਇਹਦੇ ਨਾਲ, ਇਹ ਤਾਂ ਮੇਰੇ ਨਾਲ ਮੈਨੂੰ ਵਧੀਆ ਸਮਝ।
ਤੂੰ ਜਾ ਵੜ ਭੈਣੇ, ਤੂੰ ਵੀ ਉਸੇ ਦੇ ਮਗਰ ਹੀ ਲੱਗੀ।